ਇਹ ਗੁੜ ਲੈ ਲਓ ਗੁੜ, ਆਇਆ ਗੁੜ ਗਿਰੀ ਵਾਲਾ, ਗਿਰੀ ਵਾਲਾ ਗੁੜ, ਗੁੜ ਆਇਆ ਗੁੜ ਗਿਰੀ ਵਾਲਾ। ਏ ਗੁੜ ਤਾਜ਼ਾ ਗਿਰੀ ਵਾਲਾ ਗੁੜ, ਗੁੜ ਗੁੜ ਲੈ ਲਓ ਜੀ ਗੁੜ, ਗੁੜ ਲੈ ਲਓ ਗੁੜ ਗਿਰੀਆਂ ਵਾਲਾ ਗੁੜ, ਤਾਜ਼ਾ ਗੁੜ, ਗੁੜ ਲੈ ਲਓ ਗੁੜ ਡੇਢ।
ਗੁੜ ਚੰਗਾ ਵੀ ਆ?
ਹਾਂਜੀ ਆਂਟੀ ਜੀ, ਚੰਗਾ ਸ਼ੁੱਧ ਗੁੜ ਵਾ, ਆਪਣਾ ਦੇ ਪਿੰਡ ਆਪਣਾ ਵੇਲਣਾ ਉਹਨੇ ਕੱਢ ਕੇ ਲਿਆਂਦਾ ਵਾ।
ਕੀ ਭਾਅ ਦਿੰਦਾ ਵਾ?
ਆਹ ਗਿਰੀਆਂ ਵਾਲਾ ਡੇਢ ਸੌ ਨੂੰ, ਦੂਜਾ ਸੌ ਨੂੰ।
ਇੰਨਾ ਮਹਿੰਗਾ ਥੋੜਾ ਵਾ।
ਆ ਨਹੀਂ ਆਂਟੀ ਜੀ, ਹੁਣ ਗਿਰੀਆਂ ਵਾਲਾ ਡੇਢ ਸੌ ਦਾ ਹੀ ਮਿਲਣਾ, ਵਿੱਚ ਸੌ ਸੌਂਫ ਵੀ ਪਈ ਆ, ਦੂਜਾ ਸੌ ਨੂੰ ਆ।
ਦੂਜਾ ਸਾਡੇ ਪਿੰਡ ਤੇ ਸੱਤਰ ਰੁਪਈਏ ਦੇਣ ਡਏ ਆ।
ਉਹ ਨਹੀਂ ਆਂਟੀ ਜੀ, ਕਈ ਉਹ ਕਈ ਸੋਡਾ ਸੋਡਾ ਮਿਲਾਵਟ ਮਲੂਵਟ ਵੀ ਕਰਦੇ, ਮਿਲਾਵਟ ਨਹੀਂ ਨਾ ਕਰੀਦੀ।
ਤੁਸੀਂ ਫੇਰੇ ਤੇ ਆਣ ਕੇ ਵੀ ਨਹੀਂ ਮਿਲਾਵਟ ਕਰਦੇ?
ਨਹੀਂ ਨਹੀਂ, ਮਿਲਾਵਟ ਨਹੀਂ ਕਰੀਦੀ ਆਪਾਂ। ਵੇਖੋ ਆਂਟੀ ਜੀ, ਗੁੜ ਵੇਖੋ ਖਾ ਕੇ।
ਗੁੜ ਦਾ ਰੰਗ ਤੇ ਵੇਖਾ ਕਿਹੋ ਜਿਹਾ ਵਾ।
ਆਂਟੀ ਜੀ, ਸਾਫ਼ ਹੁਣੇ ਕੱਢਿਆ ਨਾ ਥੋੜੇ ਚਿਰ ਪਹਿਲਾਂ।
ਅਸੀਂ ਨੀ ਲੈਣਾ ਗੁੜ, ਇਹ ਚੱਜ ਦਾ ਹੈ ਨਹੀਂ ਆ।
ਆਂ- ਆਂਟੀ ਜੀ, ਤੁਹਾਡੀ ਮਰਜ਼ੀ ਫਿਰ ਨਹੀਂ ਖਾਣਾ।
ਅਸੀਂ ਆਪਣੇ ਪਿੰਡੋਂ ਹੀ ਲੈ ਲਾਂਗੇ।
ਆਂਟੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਂਟੀ, ਗੁੜ ਲੈਣਾ?
ਹਾਂਜੀ, ਗੁੜ ਲੈ ਲਾਂਗੇ, ਲੈਣਾ ਕਿਉਂ ਨਹੀਂ ਗਾ? ਤੇ ਹੁਣ ਤੇ ਧੂੜਾਂ ਪਈਆਂ ਨੇ, ਜਿੰਨਾ ਮਰਜ਼ੀ ਗੁੜ ਦੇ ਕੇ ਜਾਓ।
ਕਿਹੜਾ ਲੈਣਾ? ਗਿਰੀਆਂ ਵਾਲਾ ਡੇਢ ਸੌ ਨੂੰ, ਦੂਜਾ ਸੌ ਨੂੰ।
ਨਹੀਂ, ਗਿਰੀ ਵਾਲਾ ਦੇ, ਦੂਜਾ ਕੀ ਲੈਣਾ ਵਾ? ਗਿਰੀ ਵਾਲੇ ਦਾ ਤੇ ਫਾਇਦਾ ਖਾਣ ਦਾ ਹੈਨਾ। ਲਓ ਜੀ, ਗੁੜ ਤੇ ਚੰਗਾ ਹੀ ਆ।
ਤੇ ਲੋ, ਕਿੰਨੇ ਕਿੰਨਾ ਲੈਣਾ ਤੁਸੀਂ?
ਹਾਂ, ਚੱਲ ਮੁੜ ਕੇ ਤੂੰ ਆਵੇਂਗਾ
ਹਾਂਜੀ, ਆਉ- ਆਉਣਾ ਵਾ ਫੇਰ ਦੋਵਾਂ ਕੁ ਦਿਨਾਂ ਨੂੰ।
ਦੋਵਾਂ ਕੁ ਦਿਨਾਂ ਨੂੰ?
ਹਾਂਜੀ।
ਫੇਰ ਥੋੜਾ ਅੱਧਾ ਕਿੱਲੋ ਹੀ ਦੇ ਜਾ।
ਤਾਜ਼ਾ ਤਾਜ਼ਾ ਗੱਡੀ ਦਾ ਅਸੀਂ ਤਾਜ਼ਾ ਵੇਚੀਦਾ।
ਤਾਜ਼ਾ ਤਾਜ਼ਾ ਲੈਵਾਂਗੇ ਨਾ ਫਿਰ ਠੀਕ। ਅੱਧਾ ਕਿੱਲੋ ਕਿੰਨਾ ਕੁ ਹੁੰਦਾ ਵਾ? ਦੋ ਕੁ ਪੇਸੀਆਂ ਚੜਦੀਆਂ ਨੀਗੀਆਂ, ਤਿੰਨ ਤੇ ਸਾਰੀਆਂ ਚੜਦੀਆਂ ਕਿੱਲੋ ਨੂੰ।
ਆ ਲਓ ਜੀ।
ਲਓ ਜੀ, ਤੇ ਪੈਸੇ ਹੁਣ ਲਿਆ ਕੇ ਦਵਾਂ?
ਹਾਂਜੀ, ਲਿਆ ਦਿਓ, ਲਿਆ ਦਿਓ।
ਲਿਆ ਹੁਣ ਮੇਰੇ ਕੋਲ ਪੰਜਾਹ ਦੇ ਦਾ ਹੁਣ ਮੇਰੇ ਕੋਲ ਤੇ।
ਪੰਜਾਹ ਰੁਪਈਏ ਦੇ ਦਿਓ ਇਹਦੇ। ਹਾਂਜੀ। ਲੈਣਾ ਤੁਸੀਂ ਗੁੜ ਦੱਸੋ?
ਨਹੀਂ ਭਰਾਵਾ, ਅਸੀਂ ਤੇ ਨਾ ਲਿਆ ਵਾ ਕੱਲ ਹੀ ਦੇਖੋ ਦੇ ਪਿਆ ਵਾ।
ਵੇਚੀਦਾ ਥੋੜਾ ਲਿਆਈਦਾ ਤੱਦੇ।
ਚੱਲ ਠੀਕ ਆ, ਫੇਰ
ਫੇਰ ਲੈ ਲਾਂਗੇ।
ਹਾਂਜੀ ਹਾਂਜੀ।
ਲੈ ਲਾਂਗੇ।
ਲੱਗਦਾ ਵਾ ਗੁੜ ਵਾਲਾ ਆਉਣ ਡਿਆ ਵਾ।
ਗੁੜ ਵਾਲਾ ਆਉਣ ਡਿਆ ਵਾ। ਆਹੋ, ਲੱਗਣ ਡਿਆ ਯਾਰ, ਲੈ ਗਏ ਘਰ ਰੋਟੀ ਤੇ ਬਿਨਾਂ ਮੂੰਹ ਚੱਕ ਕੇ ਵੇਖੀਦਾ ਐਵੇਂ। ਪਾ ਉਰੇ ਆ, ਉਰੇ ਆ।
ਆ ਗੁੜ ਲੈਣਾ ਵੀਰ ਜੀ? ਆ ਗੁੜ ਲੈਣਾ ਵੀਰ ਜੀ, ਦੱਸੋ।
ਲੈ ਨੂੰ ਸੱਦਿਆ ਵਾ। ਭਾਦਾ ਹੀ ਦਿਮਾਗ ਵਿੱਚ ਸੱਦਿਆ ਤਾਂ ਲੈਣਾ ਹੀ ਆਊਗਾ। ਆਹੋ।
ਭਾਈ, ਕਿਹੜਾ ਲੈਣਾ, ਸੌਂਫ ਵਾਲਾ ਤੇ ਦੂਜਾ ਸਿੰਪਲ?
ਹੋਰ ਸਿੰਪਲ ਸਿੰਪਲ ਕਿੰਨੇ ਦਾ ਵਾ?
ਸਿੰਪਲ ਸੌ ਨੂੰ, ਗਿਰੀ ਵਾਲਾ ਡੇਢ ਸੌ ਨੂੰ।
ਸੌ ਵਾਲਾ?
ਸੌਂਫ ਵਾਲਾ ਵਿੱਚ ਹੁੰਦਾ, ਗਿਰੀ ਦੇ ਵਿੱਚ ਸੌਂਫ ਸੌਂਫ ਪਈ ਹੁੰਦੀ।
ਅੱਛਾ।
ਤੁਸੀਂ ਦੱਸੋ ਲੈਣਾ ਕਿਹੜਾ ਵਾ?
ਸਿੰਪਲ ਲੈ ਲੈਨੇ ਆ। ਸਿੰਪਲ ਅੱਧਾ ਕਿਲੋ, ਕਿਲੋ ਸਿੰਪਲ ਲੈਣੀ, ਅੱਧਾ ਕਿਲੋ ਦੂਜਾ ਲੈਣੀ। ਹਾਂ। ਓ ਪਾ।
ਵਾਸਤੇ ਥੋੜਾ ਜਿਹਾ ਦੇ ਹਾਂ।
ਭਾਜੀ ਲਓ, ਕਰੋ ਟੇਸਟ।
ਕਰੋ ਟੇਸਟ ਭਾਜੀ। ਇਹ
ਮੂਲਾ
ਲਾ
ਦੱਸੋ ਫੇਰ ਹੁਣ ਕਿੰਨਾ ਕਰ ਦਈਏ ਗੁੜ, ਵਧੀਆ ਲੱਗਾ ਤੇ?
ਭਾਈ ਮੈਨੂੰ ਤੇ ਕਰ ਦੋ ਕਿਲੋ ਤੁਸੀਂ।
ਤੇ ਭਾਈ ਤੁਸੀਂ ਦੱਸੋ,
ਭਾਜੀ, ਹਜੇ ਤਾਂ ਪੈਸੇ ਹੈਗੇ ਨਹੀਂ ਆ।
ਕੋਈ ਨਹੀਂ, ਪੈਸੇ ਮੈਂ ਦੇ ਦੂੰਗਾ, ਤੂੰ ਦੱਸ ਦੇ ਆਪੇ।
ਚੱਲ ਅੱਧਾ ਕਿਲੋ ਕਰ ਦੇ।
ਇਕੱਠਾ ਕਰ ਦਈਏ ਤਾਂ ਵੱਖੋ ਵੱਖਰਾ?
ਅੱਛਾ ਕਰ ਦੇ ਆ, ਕੋਈ ਨਹੀਂ।
ਭਾਜੀ ਵੇਖ ਲਓ, ਗੁੜ ਤੁਹਾਡਾ ਹੋ ਗਿਆ ਜੇ ਪੂਰਾ ਪੂਰਾ ਜੇ।
ਠੀਕ ਭਾਈ ਜੀ।
ਚਲੋ ਭਾਜੀ।
ਵੇਖ ਲਓ, ਡੇਢ ਸੌ ਰੁਪਈਆ ਹੋ ਗਿਆ, ਸੌ ਤੁਹਾਡਾ ਤੇ ਪੰਜਾਹ ਭਾਜੀ ਦੇ ਹੋ ਗਏ ਆ।
ਆ ਲੈ ਆ ਮੇਰਾ ਸੌ ਤੇ ਆ ਇਹਦਾ ਪੰਜਾਹ।
ਚਲੋ ਠੀਕ ਭਾਜੀ।
ਚੱਲ ਚੰਗਾ, ਚੱਲ ਕੋਈ ਨਹੀਂ।
ਚੱਲ ਤੈਨੂੰ ਮੈਂ ਬਾਅਦ ਚ ਦੇ ਦੂੰਗਾ।
ਆਂਟੀ।
ਭਾਈ ਭਾਈ ਖਲੋ ਜਾ, ਤੇਰੇ ਪੈਸੇ ਦੇਣ ਵਾਲੇ ਗੁੜ ਦੇ।
ਹਾਂਜੀ ਆਂਟੀ, ਪੰਜਾਹ ਰੁਪਈਏ ਆ ਦੇਣਾ ਤੁਹਾਡੇ।
ਪੰਜਾਹ ਰੁਪਈਏ?
ਹਾਂਜੀ,
ਹਾਂ, ਲੈ
ਵਧੀਆ ਲੱਗੂਗਾ ਦੱਸਿਓ।
ਚੰਗਾ, ਨਹੀਂ ਦੱਸ ਦਾਂਗੇ ਤੇ ਪਰ ਲੈ ਕੇ ਛੇਤੀ ਆਇਓ ਚੰਗਾ।
ਹਾਂਜੀ, ਅਸੀਂ ਆਇਆ ਪਰਸੋਂ ਚੌਥ ਤੱਕ ਆ ਜਾਣਾ ਲੈ ਕੇ।
ਹਾਂ, ਬਸ ਜਾਂ ਬਸ ਨਹੀਂ, ਗਾੜੀ ਤੋਂ ਪੁੱਤ ਆਪਣਾ ਉਹ ਕ- ਕੱਢ ਕੇ ਤੇ ਉਹ ਹਾਂ ਬਣਾਉਂਦੇ ਨੇ ਗੁੜ, ਹੈਨਾ।
ਤੇ ਅੱਗੇ ਹੈਗਾ ਆਂਟੀ ਕੋਈ ਖਰੀਦਣਾ ਗੁੜ? ਚਲੋ ਠੀਕ ਹੈ।
ਭਾਜੀ ਆਇਓ ਫੇਰ ਲੈ ਕੇ ਗੁੜ।
ਹਾਂਜੀ ਹਾਂਜੀ ਭਾਜੀ, ਆਵਾਂਗੇ ਜ਼ਰੂਰ। ਅੱਜ ਤੇ ਚੰਗੀ ਵਿਕਰੀ ਹੋ ਗਈ ਆਲੇ ਡੇਰੇ ਤੇ, ਵਧੀਆ ਗੁੜ ਵੇਚ ਗਿਆ। ਚੱਲ ਵੇਚ ਗਿਆ, ਦਸ ਕੁ ਕਿਲੋ ਗੁੜ ਵੇਚ ਗਿਆ ਆਪਣਾ।
Three days later, ਤਿੰਨ ਦਿਨ ਬਾਅਦ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾ।
ਗੁੜ ਲੈਣਾ ਆਂਟੀ?
ਹਾਂ ਭਾ, ਕੀ ਭਾਅ ਦਿੰਦਾ?
ਆਂਟੀ ਇਹ ਹੈਗਾ ਇੱਕ ਸੌ ਨੂੰ ਹੈ ਸਿੰਪਲ ਤੇ ਡੇਢ ਸੌ ਨੂੰ ਗਿਰੀ ਵਾਲਾ।
ਅੱਛਾ, ਤੇ ਕਿੱਥੋਂ ਲਿਆਉਣਾ?
ਆਡਾ ਆਂਟੀ ਲੱਗਦੇ ਪਿੰਡ ਸਦਾ ਰੰਗ ਵੇਲਣਾ ਵਾ ਤੇ ਅਸੀਂ ਉੱਥੋਂ ਰ- ਤਾਜ਼ਾ ਕੱਢ ਕੇ ਲਿਆਈਦਾ, ਦਸ ਕਿਲੋ ਜਾਂ ਸ਼ਾਮਾਂ ਤੱਕ ਵਿਕ ਜੇ।
ਤੇ ਗੁੜ ਵਧੀਆ?
ਹਾਂਜੀ, ਇਹ ਤੁਹਾਡੇ ਲਾਗੇ ਉਦੋਂ ਲਿਆ ਵਾ ਦੋ ਤੇ ਦੋ ਚਾਰ ਦਿਨ ਹੋ ਗਏ।
ਆਹੋ, ਆਖਣ ਡਏ ਵਧੀਆ ਵਾ ਤੇ ਤਾਂ ਹੀ ਆਖਿਆ। ਚੱਲ ਸਾਨੂੰ ਦੇ ਦੇ ਫਿਰ ਦੋ ਕਿਲੋ।
ਹਾਂਜੀ, ਆ ਆ ਘਰ ਵਾਲਿਆਂ ਨੇ ਲਿਆ ਤੇ ਅੱਗੇ ਲਿਆ ਕਿਸੇ ਨੇ।
ਅੱਛਾ ਠੀਕ ਹੈ, ਦੋ ਕਿਲੋ ਦੇ ਦੇ ਫਿਰ ਮੈਨੂੰ।
ਹਾਂਜੀ, ਕਿੱਦਾਂ ਚੈੱਕ ਕਰਾ ਕੇ ਤੇ ਉਦਾਂ?
ਨਹੀਂ, ਉਦਾਂ ਹੀ ਦੇ ਦੇ ਤੂੰ ਦੋ ਕਿਲੋ, ਚੰਗਾ ਹੀ ਆ ਨਾ।
ਹਾਂਜੀ ਹਾਂਜੀ ਚੰਗਾ। ਅਸੀਂ ਲਿਫਾਫੇ ਆਂਟੀ ਜੀ ਬੰਨੇ ਬਣਾਏ ਲਿਆਈ ਦੇ ਤੋਲ ਕੇ। ਜੇ ਨਹੀਂ ਨਹੀਂ, ਜੇ ਤੁਸੀਂ ਕਹੋ ਅਸੀਂ ਤੋਲ ਕੇ ਦੇ ਦਿੰਨੇ ਤੁਹਾਨੂੰ।
ਘੱਟ ਤੇ ਨਹੀਂ ਗਾ? ਆਹੋ, ਉਹ ਨਾ ਘੱਟ ਦੇ ਦੀ ਫਿਰ।
ਨਹੀਂ ਨਹੀਂ, ਤੋਲ ਕੇ ਦੇ ਦਈਏ।
ਚੱਲ ਦੇ ਦੇ, ਤੋਲ ਦੇ।
ਆਂਟੀ ਆ ਵੇਖ ਲਓ, ਦੋ ਕਿਲੋ ਜੇ ਪੂਰਾ ਦੋ ਕਿਲੋ ਦਾ ਵਾਟਾ ਆਪਣਾ ਤੇ ਅਸੀਂ ਤੁਹਾਨੂੰ ਕਰ ਦਿੰਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਆਂਟੀ ਆਹ ਲਓ ਗੁੜ ਤੁਹਾਡਾ, ਤਾਂ ਆਪਾਂ ਤਾਜ਼ਾ ਲਿਆਈ ਦਾ, ਲੈਣਾ ਉਹ ਫੇਰ ਅਸੀਂ ਦੇ ਜਾਂਗੇ ਦੋ ਕਿਲੋ।
ਹਾਂ ਆਹੋ, ਚੱਲ ਆਪਣਾ ਨੰਬਰ ਦੇ ਦੀ।
ਹਾਂਜੀ ਕੋਈ ਨਹੀਂ, ਅਸੀਂ ਆਉਣਾ ਪਰਸੋਂ ਫੇਰ, ਅਸੀਂ ਵੇਚੀਦਾ ਵਾ ਦੋ ਹੀ ਤਿੰਨ ਦਿਨੀ ਤਾਜ਼ਾ ਤਾਜ਼ਾ ਵੇਚੀਦਾ, ਇਸੇ ਕਰਕੇ ਫਿਰ ਖਰਾਬ ਤੁਹਾਨੂੰ ਪਤਾ ਨਹੀਂ ਲੋਕ ਖਰੀਦਦੇ ਜੇ ਥੋੜਾ ਪੁਰਾਣਾ ਜੇ ਤਾਂ ਕਰਕੇ।
ਅੱਛਾ। ਆਹੋ, ਨਹੀਂ ਇਹ ਤੇ ਹੈ ਹੀ। ਠੀਕ ਹੈ।
ਲੱਕੜੀ ਨਾ ਡਿੱਗ ਜੇ।